ہیلو سب۔ ویکھو، اسیں اک رجی پجی ہسدی وسدی ਧਰਤੀ ਦੇ ਵਸਨੀਕ ਹਾਂ ਪੰਜਾਬੀ। ਤੇ ਅਕਸਰ ਸਾਨੂੰ ਗਾਲਾਂ ਵੀ ਪੈਂਦੀਆਂ ਨੇ ਤੇ ਅਸੀਂ ਕੋਈ ਐਡਾ ਮਾਈਂਡ ਨਹੀਂ ਕਰਦੇ, ਕਿਉਂਕਿ ਖਤਰੇ 'ਚ ਨਹੀਂ ਅਸੀਂ ਰਹਿੰਦੇ, ਕਦੀ ਖੌਫ ਵਿੱਚ ਨਹੀਂ ਰਹੇ। ਉਹ ਫਿਰ ਲੋਕ ਕਈ ਇਹ ਸਮਝਣ ਲੱਗ ਪਏ ਨੇ ਕਿ ਸ਼ਾਇਦ ਪੰਜਾਬੀ ਜਿਹੜੇ ਨੇ ਇਹਨਾਂ 'ਚ ਕੋਈ ਗੈਰਤ ਨਹੀਂ ਜਾਂ ਅਣਖ ਨਹੀਂ। ਖਾਸ ਤੌਰ ਤੇ ਪਾਕਿਸਤਾਨ ਦੇ ਵਿੱਚ ਇਹ ਮਸਲਾ, ਇੰਡੀਆ ਵੀ ਪੰਜਾਬ ਦਾ ਸਾਨੂੰ ਇੰਨਾ ਨਹੀਂ ਪਤਾ। ਵੇਖੋ, ਪੰਜਾਬ ਜਿਹੜਾ ਲਫ਼ਜ਼ ਹੈ ਨਾ, ਅਗਰ ਤੁਸੀਂ ਇਹੀ ਵੇਖ ਲਓ ਤੇ ਕਿਸੇ ਰਾਜੇ ਨੇ ਜਾਂ ਕਿਸੇ ਸਰਕਾਰ ਨੇ ਇਹ ਨਾਂ ਨਹੀਂ ਰੱਖਿਆ। ਪੰਜਾਬ ਨੂੰ ਇਹਦਾ ਨਾਂ ਕੁਦਰਤ ਨੇ ਦਿੱਤਾ। ਜਦੋਂ ਯੂਨਾਨੀ ਇੱਥੇ ਆਏ ਤੇ ਚੰਦਰ ਗੁਪਤ ਮੌਰੀਆ ਦੇ ਜ਼ਮਾਨੇ ਦੇ ਵਿੱਚ ਮੇਰਾ ਖਿਆਲ ਹੈ ਇੱਕ ਯੂਨਾਨੀ ਆਇਆ ਸੀ, ਉਹਦਾ ਮੇਗਾਸਥੀਨੀਜ਼ ਉਹਦਾ ਸ਼ਾਇਦ ਨਾਂ ਸੀ। ਉਹਦੀ ਕਿਤਾਬ ਸੀ ਇੰਡੀਕਾ। ਉਹਦੇ ਵਿੱਚ ਜਿਸ ਵਕਤ ਉਹਨੇ ਇੱਥੇ ਦਰਿਆ ਵੇਖੇ ਤੇ ਉਹਨੇ ਇਸ ਧਰਤੀ ਨੂੰ ਨਾਂ ਦਿੱਤਾ ਪੈਂਟਾਪੋਟੈਮੀਆ। ਪੈਂਟਾਪੋਟੈਮੀਆ ਮਤਲਬ ਕਿ ਪੰਜਾਂ ਦਰਿਆਵਾਂ ਦੀ ਜ਼ਮੀਨ, ਜਿਵੇਂ ਉਹਨੇ ਮੈਸੋਪੋਟੇਮੀਆ ਯੂਨਾਨੀਆਂ ਨੇ ਉੱਥੇ ਨਾਂ ਦਿੱਤਾ। ਫਿਰ ਮਹਾਭਾਰਤ ਦੇ ਵਿੱਚ ਸਾਨੂੰ ਨਾਂ ਮਿਲਦਾ ਹੈ ਪੰਜਾਬ ਦਾ, ਪੰਚ ਨਦ। ਰਿਗਵੇਦ ਵਿੱਚ ਸਾਨੂੰ ਇਹਦਾ ਨਾਂ ਮਿਲਦਾ ਹੈ ਸਪਤ ਸਿੰਧੂ। ਉਸ ਤੋਂ ਬਾਅਦ ਕਈ ਅਸੀਂ ਹਵਾਲੇ ਦੇ ਸਕਦੇ ਹਾਂ, ਲੇਕਿਨ ਕਿਸੇ ਵੀ ਸਰਕਾਰ ਨੇ, ਅਕਸਰ ਜਿਹੜੇ ਧਰਤੀਆਂ ਦੇ ਉੱਤੇ ਨਾਂ ਰੱਖੇ ਗਏ, ਉਹ ਬਾਅਦ ਵਿੱਚ ਰੱਖੇ ਗਏ, ਲੇਕਿਨ ਇੱਥੇ ਜਦੋਂ ਬਾਹਰ ਵਾਲੇ ਆਉਂਦੇ ਸਨ ਤਾਂ ਜੋ ਵੇਖਦੇ ਸਨ, ਉਹ ਪੰਜਾਬ ਨੂੰ ਨਾਂ ਉਹੀ ਆਖਦੇ। ਇੱਥੇ ਦੇਖੋ, ਦੋ ਵੱਡੀਆਂ ਸਿਵਲਾਈਜੇਸ਼ਨ, ਕੋਈ ਵੀ ਦੁਨੀਆ ਦੀ ਦੂਜੀ ਧਰਤੀ ਐਸੀ ਨਹੀਂ ਹੋਏਗੀ ਕਿ ਉਹਦੇ ਉੱਤੇ ਦੋ ਐਡੀਆਂ ਵੱਡੀਆਂ ਸਿਵਲਾਈਜੇਸ਼ਨ ਹੋਈਆਂ ਹੋਣ, ਇੱਕ ਹੜੱਪਾ ਔਰ ਦੂਸਰੀ ਗੰਧਾਰਾ। ਹੜੱਪਨ ਸਿਵਲਾਈਜੇਸ਼ਨ ਨੂੰ ਵੀ ਅੱਜ ਇੰਡਸ ਸਿਵਲਾਈਜੇਸ਼ਨ ਕਹਿ ਕੇ ਤੇ ਹੜੱਪਾ ਨੂੰ ਨੀਵਾਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਹਾਲਾਂਕਿ ਆਰਕੀਓਲੋਜੀ ਦਾ ਇਹ ਅਸੂਲ ਹੈ ਕਿ ਜਿਹੜੀ ਪਹਿਲੀ ਸਾਈਟ ਡਿਸਕਵਰ ਹੁੰਦੀ ਹੈ, ਉਹਦੇ ਉੱਤੇ ਹੀ ਉਸ ਸਿਵਲਾਈਜੇਸ਼ਨ ਦਾ ਨਾਂ ਰੱਖਿਆ ਜਾਂਦਾ ਹੈ। ਤੇ ਉਸ ਆਰਕੀਓਲੋਜੀ ਦੇ ਅਸੂਲ ਦੇ ਮੁਤਾਬਕ ਹੜੱਪਾ ਪਹਿਲਾਂ ਡਿਸਕਵਰ ਹੋਇਆ ਸੀ, ਇਸ ਵਾਸਤੇ ਇਸ ਸਿਵਲਾਈਜੇਸ਼ਨ ਦਾ ਨਾਂ ਹੜੱਪਨ ਸਿਵਲਾਈਜੇਸ਼ਨ ਹੀ ਹੋਣਾ ਚਾਹੀਦਾ। ਫਿਰ ਵੇਖੋ, ਮਾਣਨ ਵਾਸਤੇ ਤੇ ਬਹੁਤ ਕੁਝ ਹੈ, ਪਰ ਅਸਲ ਇਹ ਹੈ ਕਿ ਅਸੀਂ ਉਸ ਜਿਹੜਾ ਉਹ ਮਾਣਨ ਹੈ, ਉਹ ਸਾਡੀਆਂ ਸਰਕਾਰਾਂ ਨੇ ਆਮ ਤੌਰ ਤੇ ਉਹਨੂੰ ਸਾਡੇ ਲਿਟਰੇਚਰ ਵਿੱਚ ਨਹੀਂ ਲਿਆਂਦਾ, ਸਾਡੀ ਹਿਸਟਰੀ ਦੀਆਂ ਕਿਤਾਬਾਂ ਦੇ ਵਿੱਚ ਨਹੀਂ ਲਿਆਂਦਾ। ਉਹਦੀਆਂ ਕਈ ਵਜ੍ਹਾ ਸਨ। ਫਿਰ ਇੱਕ ਜਿਹੜੀ ਸਾਡੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਬਾਹਰੋਂ ਜਿਹੜੇ ਹਮਲਾਵਰ ਆਉਂਦੇ ਸਨ, ਇਹਨਾਂ ਕਦੀ ਰਜ਼ਿਸਟ ਨਹੀਂ ਕੀਤਾ। ਇਹ ਵੀ ਸਾਡੇ ਉੱਤੇ ਇੱਕ ਇਲਜ਼ਾਮ ਲੱਗਾ। ਅੱਜ ਜ਼ਿਆਦਾ ਲੱਗਦਾ, ਪਹਿਲਾਂ ਤਾਂ ਕਦੀ ਵੀ ਨਹੀਂ ਲੱਗਾ, ਹੁਣ ਜ਼ਿਆਦਾ ਲੱਗਦਾ। ਹੁਣ ਮੈਨੂੰ ਇਹ ਕਦੀ ਵੀ ਨਹੀਂ ਸਮਝ ਆਈ ਕਿ ਜਿਹੜੇ ਇੱਥੇ ਹਮਲਾਵਰ ਆਏ, ਉਹ ਬਾਈ ਏਅਰ ਤੇ ਨਹੀਂ ਸਨ ਆਉਂਦੇ ਨਾ, اوہ اگر خیبر ولوں آئے نیں تے کسے نوں لڑ کے، کسے نوں ہرا کے، کسے نوں مار کے آئے نیں۔ اگر بلوچستان ولوں آئے نیں یا سندھ ولوں آئے نیں تے کسے نال لڑ کے آئے نیں۔ تے جے اوہناں نے اوتھے روکیا ہوندا تے اگے پنجاب تک اوہ آندے ہی نہ، کسے وی نہیں روکیا۔ فیر ہسٹری دے وچ ویکھو، بہت ساریاں گلاں جیہڑیاں نیں، اج اسی جذباتی ہو کے اوہناں دے کوئی غلط مطلب وی لے سکدے ہاں۔ ہسٹری وچ انج ہی ہوندا رہیا بہت ساریاں تھاواں دے اتے۔ جنگ جیہڑی سی، ایہہ بڑی وڈی جہالت، اسی اج کہہ سکدے ہاں کہ جنگ اک بڑی وڈی جہالت، لیکن کدی جنگ روزگار سی۔ جیہدے کول گھوڑا ہوندا سی، جیہدے کول تیر کمان ہوندا سی، اوہ باقاعدہ اک کپڑے پھیریا جاندا سی تے اوہ کہیا جاندا سی کہ جیہدے جیہدے کول گھوڑا ہے تے جیہدے جیہدے کول تیر ہے، اوہ ساڈے نال رلے تے اسی کدھرے جا کے لٹ لئیے۔ واہ۔ انج دا زمانہ ہوندا سی کسے زمانے چ۔ اج اسی جس طرح ویکھدے ہاں کہ جیہڑیاں نیشنلزم ہے جیہڑا، خاص طور تے جدوں نیشن سٹیٹ آئی، ایہہ بڑا لیٹ فینامنا ہے، اک بہت پرانا فینامنا نہیں۔
بالکل ٹھیک ہے۔
اگر اسی پرانے وقتاں دے وچ، اگر اسی رگ وید توں شروع کریے، جیہڑا ساڈا سب توں پہلا سورس ہے اس علاقے the history دا، اوہدے وچ جس وقت باہروں اندرا، اگنی، سوریا، ایہہ یودھے سن بیسیکلی، ایہہ کوئی دیوتا نہیں سن، ایہہ یودھے سن، ایہہ لڑن آئے سن، مارن آئے سن، ایہہ لٹن آئے سن۔ تے جیہڑا ساڈا ایتھوں دا اک لوکل بندہ جیہڑا اوہناں دے نال لڑیا، اوہدا ناں ورترا سی۔ ایہہ تے اک وید وچ لکھیا جیہڑا ہندوآں دا اک۔
میری آڈینس نوں بینتی ہے کہ پلیز ذرا، چونکہ